ਰੀਨਿਊ ਕਰਾਓ। ਇੱਕ ਮਹੀਨਾ ਪਹਿਲਾਂ ਮੇਰੇ ਕੋਲ ਦਫ਼ਤਰ ਆਓ, ਜਦੋਂ ਤੁਹਾਡੀ ਕਾਪੀ ਖਤਮ ਹੋਣ ਵਾਲੀ ਆ, ਆਣ ਕੇ ਉਹਨੂੰ ਰੀਨਿਊ ਕਰਾਓ, ਕਿਉਂਕਿ ਕੱਲ੍ਹ ਨੂੰ ਕੋਈ ਇਨਸੀਡੈਂਟ ਵਾਪਰ ਜਾਂਦਾ, ਕੋਈ ਦੁਰਘਟਨਾ ਹੋ ਜਾਂਦੀ ਹੈ, ਫਿਰ ਤੁਸੀਂ ਮੇਰੇ ਕੋਲ ਆਉਂਦੇ, ਬਾਬਾ ਜੀ ਦੱਸੋ ਮੈਂ ਕੀ ਕ- ਅਸੀਂ ਕੀ ਕਰੀਏ? ਚਲੋ ਮੇਰੇ ਵੀ ਹੱਥ ਖੜੇ ਹੁੰਦੇ ਨੇ, ਪਰ ਜਿੰਨਾ ਕੁ ਜ਼ੋਰ ਲਗਾ ਭਰਾ, ਜਿਨ੍ਹਾਂ ਦੇ ਸਕੂਲ ਦੇ ਬੱਚਿਆਂ ਦੇ ਫਾਰਮ ਨੇ, ਉਹ ਆਪਣੇ ਦਸੰਬਰ ਤੱਕ, ਮਤਲਬ ਕਿ ਹੁਣ ਛੁੱਟੀ ਕੇ ਤਮਾਮ ਆਪਣੇ ਫਾਰਮ ਬੱਚਿਆਂ ਦੇ, ਕਿਸੇ ਦਾ ਇੱਕ ਬੱਚਾ ਪੜ੍ਹਦਾ, ਕਿਸੇ ਦੇ ਦੋ ਬੱਚੇ ਪੜ੍ਹਦੇ ਨੇ, ਉਹ ਭਰਵਾ ਕੇ ਟਾਈਮ ਸਿਰ ਉਹ ਜਿਹੜੇ ਪੈਸੇ ਲੈਣ ਦਾ ਕੰਮ ਕਰੋ। ਜਿਨ੍ਹਾਂ ਦੇ ਫਾਰਮ ਇੱਥੇ ਪਏ ਨੇ, ਚੋਰ ਆ, ਮੈਂ ਜ਼ਿਆਦਾ ਨਾਂ ਨਹੀਂ ਲੈਣਾ, ਪਰ ਤੁਸੀਂ ਉਹਦੇ ਕੋਲ ਬਚ ਕੇ ਰਹੋ, ਕਿਉਂਕਿ ਉਹ ਕਦੀ ਕਿਸੇ ਕੋਲ ਹਜ਼ਾਰ ਰੁਪਏ ਲੈ ਲੈਂਦਾ, ਕਿਸੇ ਕੋਲ ਪੰਦਰਾਂ ਸੌ ਰੁਪਏ ਲੈ ਲੈਂਦਾ ਵਾ, ਐਵੇਂ ਤੁਹਾਨੂੰ ਖਰਾਬ ਕਰਦਾ ਵਾ। ਸੋ ਉਸ ਗੱਲ ਤੋਂ ਬਚ ਕੇ ਆਪਣੇ
ਤੁਹਾਡੀਆਂ ਸੀਸਾਂ ਰਹੀਆਂ ਓਨਾ ਚਿਰ ਇਹ ਸਾਰਾ ਦਫ਼ਤਰ ਦਾ ਸਟਾਫ ਜਿਹੜਾ ਤੁਹਾਡੇ ਨਾਲ ਖੜਾ ਹੈ। ਦਿਨ ਰਾਤ ਮੇਰੇ ਵੀਰ ਇੱਥੇ ਜਿਹੜੇ ਫਾਰਮ ਭਰਦੇ ਨੇ, ਭੈਣਾਂ ਫਾਰਮ ਭਰਦੀਆਂ ਨੇ, ਕੋਸ਼ਿਸ਼ ਕਰਦੇ ਤੁਹਾਨੂੰ ਸੇਵਾ ਕੇਂਦਰਾਂ ਤੱਕ ਛੱਡਣ ਤੱਕ ਜਾਂਦੇ ਨੇ ਕਿ ਸਾਡਾ ਬੰਦਾ ਕੋਈ ਖਰਾਬ ਨਾ ਹੋਵੇ। ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਖਾਸ ਕਰਕੇ ਜਿਹੜੇ ਭੱਠਿਆਂ ਵਾਲੇ ਵੀਰ ਸਾਡੇ ਪਹੁੰਚੇ, ਜਦੋਂ ਵੀ ਸਾਡੇ ਲੀਡਰ ਭੱਠਿਆਂ ਤੇ ਜਾਂਦੇ ਆ ਜਾਂ ਪਿੰਡਾਂ 'ਚ ਜਾਂਦੇ ਆ, ਤੁਸੀਂ ਉਹਨਾਂ ਦਾ ਪਿਆਰ ਕਰਦੇ, ਮਾਣ ਕਰਦੇ, ਸਤਿਕਾਰ ਕਰਦੇ ਜੇ, ਔਰ ਤੁਹਾਡਾ ਇਹ ਮਾਣ ਸਤਿਕਾਰ ਹੀ ਸਾਡੀ ਪਾਵਰ ਹੈ, ਕਿਉਂਕਿ ਸਾਡਾ ਬੰਦਾ ਕੋਈ ਵੀ ਇਹੋ ਜਿਹਾ ਨਾ ਕਿ ਜਿਹੜਾ ਠੱਗੀਆਂ ਮਾਰਦਾ ਫਿਰੇ। ਸਾਡੇ ਤੋਂ ਪਹਿਲਾਂ ਕੋਈ ਸਮਾਂ ਪਹਿਲਾਂ ਚੌਦਾਂ ਪੰਦਰਾਂ ਤੋਂ ਬਾਅਦ ਇੱਕ ਨਵੀਂ ਯੂਨੀਅਨ ਬਣੀ ਸੀ ਬਾਬਾ ਜੀਵਨ ਸਿੰਘ ਦੇ ਨਾਂ ਤੇ। ਉਹਨਾਂ ਲੋਕਾਂ ਨੇ ਪਤਾ ਨਹੀਂ ਧਰਮ ਛੱਡ ਕੇ ਲੋਕਾਂ ਨਾਲ ਠੱਗਾਂ ਠੱਗੀਆਂ ਮਾਰੀਆਂ ਨੇ, ਪੰਦਰਾਂ ਪੰਦਰਾਂ ਸੌ ਰੁਪਇਆ ਲੋਕਾਂ ਕੋਲ ਲੁੱਟ ਕੇ ਲੈ ਗਏ ਨੇ, ਚੰਦਾ ਇਕੱਠਾ ਕਰਕੇ ਮਾਲਕਾਂ ਕੋਲ ਲੈ ਗਏ ਨੇ ਤੇ ਜਾ ਕੇ ਮੀਟ ਸ਼ਰਾਬਾਂ ਖਾਂਦੇ ਨੇ, ਪਰ ਉਹਦਾ ਰਿਜ਼ਲਟ ਵੀ ਕਈਆਂ ਥਾਂ ਤੇ ਮਿਲਿਆ ਕਿ ਹੁਣ ਢਿੱਡ ਪੀੜ ਨਾਲ ਵੀ ਮਰਨ। ਤਪੱਸਿਆ ਕਰਕੇ, ਇੱਟਾਂ ਪਾ ਕੇ, ਮਿਹਨਤ ਕਰਕੇ, ਉਹ ਸਾਰੀ ਕਿਰਤੀਆਂ ਦਾ ਕੰਮ ਕਰਕੇ ਆਪਣਾ ਬੱਚੇ ਪਾਲ ਰਹੇ ਨੇ। ਇਹਨਾਂ ਦਾ ਜਿਹੜਾ ਵੀ ਲੋਕ ਹੱਕ ਖਾਏਗਾ, ਉਹਨੂੰ ਹਜਮ ਨਹੀਂ ਆਉਣਾ। ਸੋ ਮੈਂ ਦੁਬਾਰਾ ਫਿਰ ਧੰਨਵਾਦ ਕਰਦਾ ਸਾਰੇ ਜਣੇ ਤੁਸੀਂ ਇੱਥੇ ਪਹੁੰਚੇ ਜੇ, ਬਹੁਤ ਬਹੁਤ ਮਿਹਰਬਾਨੀ। ਜੈ ਜਨਤਾ, ਜੈ ਸੰਘਰਸ਼।